ਉਦਘਾਟਨ ਕੀਤਾ ਹੈਗਾ, ਪਿੰਡਾਂ 'ਚ ਪਹੁੰਚ ਰਹੇ ਹੋਗੇ, ਕਿਵੇਂ ਦਾ ਰੁਝਾਨ ਹੈਗਾ ਆਮ ਆਦਮੀ ਪਾਰਟੀ ਲਈ?
ਦੇਖੋ, ਬਹੁਤ ਵਧੀਆ ਮਾਹੌਲ ਹੈ ਅੱਜ। ਜੇ ਹਲਕੇ ਸਨੌਰ ਦੀ ਗੱਲ ਕਰਾਂ ਤੇ ਸਪੈਸ਼ਲੀ ਅਸੀਂ ਹੁਣ ਪਹੁੰਚੇ ਹਾਂ ਸਾਡੇ ਬਹਾਦਰਗੜ੍ਹ ਜ਼ਿਲ੍ਹਾ ਪ੍ਰੀਸ਼ਦ ਜ਼ੋਨ 'ਚ। ਇੱਥੇ ਸਾਡੇ ਜਿਹੜੇ ਕੈਂਡੀਡੇਟ ਨੇ ਪਾਰਟੀ ਦੇ ਬਹੁਤ ਬਹੁਤ ਹੀ ਜੁਝਾਰੂ ਸਾਥੀ ਰਾਮਇੰਦਰ ਜਮਨਾ ਜੀ, ਤੇ ਇਹਨਾਂ ਦਾ ਵੀ ਅੱਜ ਇਹਨਾਂ ਦੇ ਇੱਥੇ ਜਿਹੜੇ ਬਲਾਕ ਸੰਮਤੀ ਲੜ ਰਹੇ ਸਾਡੇ ਭੈਣ ਜੀ, ਉਹਨਾਂ ਦੇ ਦਫ਼ਤਰ ਦਾ ਅੱਜ ਅਸੀਂ ਉਦਘਾਟਨ ਕੀਤਾ। ਤੁਸੀਂ ਦੇਖੋ, ਆਲੇ ਦੁਆਲੇ ਕੈਮਰਾ ਘੁਮਾ ਕੇ ਦੇਖੋ, ਸਾਰੇ ਪਾਸੇ ਸੰਗਤ ਹੀ ਸੰਗਤ ਅੱਜ ਇੱਥੇ ਖੜੀ ਆ। ਬਹੁਤ ਵਧੀਆ ਮਾਹੌਲ ਹੈ ਤੇ ਮੈਨੂੰ ਉਮੀਦ ਆ ਚਾਰੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਤੇ ਸਾਰੀ ਦੀਆਂ ਸਾਰੀਆਂ ਬਲਾਕ ਸੰਮਤੀ ਦੀਆਂ ਸੀਟਾਂ ਜਿੱਤ ਕੇ ਅਸੀਂ ਸਾਡੀ ਪਾਰਟੀ ਝੋਲੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਪਾ।
ਵਿਰੋਧੀ ਬੜੇ ਨਿਸ਼ਾਨਾ ਤਾਕ ਰਹੇ ਨੇ, ਕਹਿੰਦੇ ਕਿ ਕਾਗਜ਼ ਨਹੀਂ ਭਰਨ ਦਿੱਤੇ, ਕਾਗਜ਼ ਕੋਈ ਹੈ ਨਹੀਂ, ਵਿਰੋਧੀ ਪ- ਖੜਾ ਨਹੀਂ।
ਦੇਖੋ
ਲੱਗਦਾ ਕਿ ਇਸ ਇਲਾਕੇ 'ਚ ਵਿਰੋਧੀ ਹੈ ਨਹੀਂ?
ਦੇਖੋ ਜੇ ਜੇ ਮੈਂ ਗੱਲ ਕਰਾਂ, ਤੁਸੀਂ ਸਾਰੇ ਪੱਤਰਕਾਰ ਸਾਹਿਬਾਨ ਵੀ ਸਾਰੇ ਉੱਥੇ ਸੀਗੇ। ਚਾਰੇ ਦਿਨ ਦੋ ਹਲਕੇ ਸਨੌਰ ਦੇ ਆਰ ਓ ਆਫਿਸ ਸੀਗੇ, ਬੜਾ ਪੀਸਫੁਲੀ ਮਾਹੌਲ ਰਿਹਾ ਸਾਰੀ ਥਾਵਾਂ ਤੇ। ਤੇ ਜਿਹੜੇ ਇਹ ਦਾਅਵਾ ਕਰ ਰਹੇ ਆ ਵੀ ਕਾਗਜ਼ ਨਹੀਂ ਭਰਨ ਦਿੱਤੇ, ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਉਹਨਾਂ ਕੋਲ ਸਾਰੇ ਜ਼ੋਨਾਂ 'ਚ ਖੁਦ ਦੇ ਕੈਂਡੀਡੇਟ ਹੀ ਨਹੀਂ ਸੀਗੇ ਤੇ ਇਹ ਬਹਾਨਾ ਬਣਾ ਕੇ ਭਈ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ, ਤੇ ਮੇਰੇ ਹਿਸਾਬ ਨਾਲ ਇੱਕ ਦੁਰਪ੍ਰਚਾਰ ਕਰ ਰਹੇ ਆ ਉਹ।
ਹਡਾਣਾ ਹਡਾਣਾ ਸਾਹਿਬ, ਇੱਕ ਸਟੇਜ ਤੋਂ ਗੱਲ ਹੋਈ ਆ ਪੱਖਪਾਤ ਦੀ, ਕੀ ਲੱਗਦਾ ਹੈਗਾ ਵਾਕਈ?
ਬ੍ਰਦਰ ਦੇਖੋ, ਅਸੀਂ ਸਾਰੇ ਭਰਾ ਜਿਹੜੇ ਸਾਡੇ ਇੱਥੇ ਐਮ ਐਲ ਏ ਸਾਹਿਬਾਨ ਸੀਗੇ, ਉਹ ਤੇ ਉਹਨਾਂ ਦੀ ਪੂਰੀ ਟੀਮ ਅੱਜ ਸਾਡੇ ਨਾਲ ਸਾਰੀ ਡਟ ਕੇ ਖੜੀ ਆ। ਕੋਈ ਇੱਦਾਂ ਦੇ ਪੱਖਪਾਤ ਵਾਲੀ ਗੱਲ ਨਹੀਂ ਤੇ ਸਾਰੇ ਭਰਾ ਬਲਿਹਾਰ ਚੀਮਾ ਜੀ ਖੜੇ ਆ, ਹਰਜੀਤ ਕੁਮਾਰ ਰੇੜੀ, ਸਾਡੇ ਗੁਰਪ੍ਰੀਤ ਜੀ, ਸਾਡੇ ਭਗਤਾਂ ਸਾਹਿਬ ਖੜੇ ਆ। ਸਾਰੇ ਇਕਜੁੱਟ ਹੋ ਕੇ ਅਸੀਂ ਪਾਰਟੀ ਦੀ ਜਿੱਤ ਵਾਸਤੇ ਸਾਰੇ ਦਿਨ ਰਾਤ ਇੱਕ ਕਰ।
ਕੀ ਲੱਗਦਾ, ਕਿੰਨੀ ਕੁ ਉਮੀਦ ਹੈ, ਕਿੰਨੀਆਂ ਸੀਟਾਂ ਕੱਢ ਕੇ ਲੈ ਕੇ ਜਾਓਗੇ?
ਬ੍ਰਦਰ, ਅਠੱਤੀ ਦੀਆਂ ਅਠੱਤੀ ਬਲਾਕ ਸੰਮਤੀ ਸੀਟਾਂ ਤੇ ਚਾਰ ਜ਼ਿਲ੍ਹਾ ਪ੍ਰੀਸ਼ਦਾਂ ਜਿੱਤ ਕੇ ਅਸੀਂ ਪਾਰਟੀ ਦੀ ਝੋਲੀ ਪਾਉਣ। ਅਦਰ ਪਾਰਟੀਆਂ ਸਾਡੇ ਜਿਹੜੇ ਲੀਡਰ ਸਾਹਿਬਾਨ ਜਿਹੜੇ ਅੱਜ ਹਲਕੇ ਸਨੌਰ ਦੀ ਅਗਵਾਈ ਕਰ ਰਹੇ ਆ, ਜਦੋਂ ਜਦੋਂ ਵੀ ਇਹ ਲੀਡਰ ਸੱਤਾ 'ਚ ਆਏ, ਇਹਨਾਂ ਨੇ ਮੈਂ ਨਹੀਂ ਕਹਾਂਗਾ ਕਿਸੇ ਵਰਕਰ ਨੂੰ ਕੋਈ ਮਾਣ ਸਨਮਾਨ ਦਿੱਤਾ ਹੋਵੇ।
Thank you ਜੀ।
ਸਾਰੀਆਂ ਚੇਅਰਮੈਨੀਆਂ ਜਾਂ ਅਹੁਦੇਦਾਰੀਆਂ ਇਹਨਾਂ ਨੇ ਆਪਣੇ ਘਰਾਂ 'ਚ ਤੇ ਆਪਣੇ ਰਿਸ਼ਤੇਦਾਰਾਂ 'ਚ ਵੰਡੀਆਂ। ਚਾਹੇ ਉਹ ਅਕਾਲੀ ਦਲ ਦੀ ਦੀ ਗੱਲ ਕਰਾਂ, ਜਿਹੜੇ ਅੱਜ ਨੁਮਾਇੰਦਗੀ ਕਰ ਰਹੇ ਆ, ਸ਼ਾਇਦ ਉਹਨਾਂ ਨੂੰ ਜਾ ਕੇ ਲੋਕਾਂ 'ਚ ਦੱਸਣਾ ਪਊਗਾ ਕਿ ਸਾਡੀ ਫਲਾਣੀ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਦਾ ਚੋਣ ਨਿਸ਼ਾਨ ਫਲਾਣਾ ਤੇ ਸਾਡੀ ਫਲਾਣੀ ਬਲਾਕ ਸੰਮਤੀ ਦੇ ਕੈਂਡੀਡੇਟ ਦਾ ਚੋਣ ਨਿਸ਼ਾਨ ਫਲਾਣਾ। ਇਹਨਾਂ ਦੇ ਇਹ ਹਾਲਾਤ ਕਿੱਦਾਂ ਬਣੇ ਔਰ ਕਿੱਦਾਂ ਇਹ ਇਹਨਾਂ ਹਾਲਾਤਾਂ ਤੇ ਪਹੁੰਚੇ, ਇਹਨਾਂ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨ ਦੀ ਲੋੜ ਆ। ਜਦੋਂ ਟਿਕਟਾਂ ਦੀ ਗੱਲ ਆਈ, ਕਿਤੋਂ ਉਹਦੇ ਪਿਓ ਲੜੂਗਾ, ਕਿਤੋਂ ਉਹਦਾ ਮੁੰਡਾ ਲੜੂਗਾ ਤੇ ਕਿਤੋਂ ਉਹਦਾ ਭਰਾ ਲੜੂਗਾ। ਇਹਨਾਂ ਪਰਿਵਾਰਵਾਦਾਂ ਦੇ ਕਾਰਨ ਹੀ ਅੱਜ ਚਾਹੇ ਮੈਂ ਗੱਲ ਕਰਾਂ ਅਕਾਲੀ ਦਲ ਦੀ, ਚਾਹੇ ਕਾਂਗਰਸ ਦੀ, ਇਹਨਾਂ ਦਾ ਜਿਹੜਾ ਇਹ ਅੱਜ ਹਸ਼ਰ ਤੇ ਪਹੁੰਚੇ ਹੋਏ ਆ, ਸਭ ਤੋਂ ਵੱਡਾ ਕਾਰਨ ਇਹੀ ਆ। ਜੇ ਮੈਂ ਗੱਲ ਕਰਾਂ ਅੱਜ ਆਮ ਆਦਮੀ ਪਾਰਟੀ ਦੀ, ਪੂਰੇ ਪਟਿਆਲੇ ਜ਼ਿਲ੍ਹੇ ਦੀ ਗੱਲ ਕਰਾਂ, ਚਾਹੇ ਮੈਂ ਹਲਕੇ ਸਨੌਰ ਦੀ, ਇਸ ਪਾਰਟੀ 'ਚ ਜਿਹੜੇ ਵੀ ਐਮਐਲਏ ਤੋਂ ਬਾਅਦ ਜਿਹੜੇ ਮਾਨ ਸਨਮਾਨ ਬਾਕੀ ਨੇ, ਉਹ ਸਾਰੇ ਇਸ ਪਾਰਟੀ ਦੇ ਵਰਕਰਾਂ ਨੂੰ ਦਿੱਤੇ ਜਾ ਰਹੇ ਆ। ਇੱਕ ਪਾਰਟੀ ਦੇ ਬਹੁਤ ਹੀ ਜੁਝਾਰੂ ਵਰਕਰ ਸਾਡੇ ਇਹ। ਇਸ ਤੋਂ ਬਾਅਦ ਜਿੰਨੇ ਸਾਡੇ ਬਾਕੀ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਨੇ, ਸਾਡੇ ਬਲਾਕ ਸੰਮਤੀਆਂ ਦੇ ਕੈਂਡੀਡੇਟ ਨੇ, ਇਹਨਾਂ ਚੋਂ ਕੋਈ ਮੇਰਾ ਰਿਸ਼ਤੇਦਾਰ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ। ਟੋਟਲੀ ਪਾਰਟੀ ਦੇ ਨਿਮਾਣੇ ਵਰਕਰਾਂ ਨੂੰ, ਪਾਰਟੀ ਦੇ ਨਿਮਾਣੇ ਆਗੂਆਂ ਨੂੰ, ਵਰਕਰਾਂ ਨੂੰ ਇਹ ਪਾਰਟੀ ਵੱਲੋਂ ਮਾਣ ਦਿੱਤਾ ਗਿਆ ਤੇ ਅੱਜ ਉਹ ਸਾਰੇ ਇੱਥੇ ਬੈਠੇ। Thank you.
ਧੰਨਵਾਦ।
ਪਹਿਲਾਂ ਮੈਂ ਧੰਨਵਾਦ ਰਣਜੋਤ ਹਰਾ- ਰਾਣਾ ਜੀ ਦਾ ਕਰਦਾ, ਜਿਨ੍ਹਾਂ ਨੇ ਸਾਨੂੰ ਬੁਲਾ ਕੇ, ਘਰ ਬੁਲਾ ਕੇ ਬਗੈਰ ਮੰਗੀ ਟਿਕਟ ਦਿੱਤੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਮੈਂ ਆਮ ਘਰ ਤੋਂ ਉੱਠਿਆ ਵਾ ਬੰਦਾ, ਇਹਨੂੰ ਬੁਲਾ ਕੇ ਦਿੱਤੀ, ਨਹੀਂ ਤਾਂ ਕਿਤੇ ਸਾਡੀ ਤਾਂ ਕਿਤੇ ਵਾਰੀ ਨਹੀਂ ਆਉਂਦੀ। ਅਕਾਲੀ ਕਾਂਗਰਸ ਜਿੰਨੀਆਂ ਸਰਕਾਰਾਂ, ਉਹ ਤਾਂ ਉਹਨਾਂ ਦੇ ਆਪਣੇ ਪਰਿਵਾਰਾਂ ਨੂੰ ਵੀ ਪੂਰੇ ਨਹੀਂ ਹੁੰਦੇ। ਇਹਨਾਂ ਨੇ ਕਿਸੇ ਆਪਣੇ ਬੰਦੇ ਨੂੰ ਦਿੱਤੀ ਹੈ, ਕਿਸੇ ਭਾਈ ਭਤੀਜੇ ਨੂੰ, ਰਿਸ਼ਤੇਦਾਰ ਨੂੰ, ਸਾਡੇ ਵਰਗੇ ਨੂੰ ਸਾਰੀਆਂ ਟਿਕਟਾਂ ਦਿੱਤੀਆਂ।
ਅ, ਕਿਤੇ ਨਾ ਕਿਤੇ ਜਿਹੜੇ ਪਾਰਟੀ ਦੇ ਵਰਕਰ ਨੇ ਦ- ਦਿਨ ਰਾਤ ਤੁਹਾਡੇ ਨਾਲ ਇੱਕ ਚੱਲ ਰਹੇ ਨੇ ਕਿ ਕੋਈ?
ਬਿਲਕੁਲ ਇੱਕ ਚੱਲ ਰਹੇ ਆ ਜੀ। ਸਾ- ਸਾਡੇ ਕੋਲ ਹਲੇ ਘਰ ਜਾਇਆ ਨਹੀਂ ਗਿਆ ਕਿਸੇ ਦੇ, ਪਰ ਉਰੇ ਦੇਖੋ ਕਿੰਨਾ ਇਕੱਠ ਹੈ। ਇਹ ਸਾਰੀ ਪਾਰਟੀ ਦੀ ਮਿਹਰਬਾਨੀ, ਭਗਵੰਤ ਮਾਨ ਜੀ ਦੀ ਮਿਹਰਬਾਨੀ ਹੈ। ਮੈਂ ਕਹਿੰਦਾ ਅਸੀਂ ਅਠੱਤੀ ਸੀਟਾਂ ਇਹ ਚਾਰੇ ਇਹ ਜਿੱਤ ਕੇ ਭਗਵੰਤ ਮਾਨ ਜੀ ਝੋਲੀ 'ਚ ਪਾਵਾਂਗੇ।
Thank.
Rana ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।